ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੋਨੇ ਵਿੱਚ ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਉਹ ਨੈੱਟ ਤੋਂ ਦੇਖ ਕੇ ਜਾਂ ਫਿਰ ਆਪਦੇ ਪ੍ਰੈਕਟੀਕਲ ਅਨੁਸਾਰ ਝੋਨੇ ਵਿੱਚ ਸਰੋਂ ਦਾ ਤੇਲ ਆ ਜਿਹੜਾ ਜਾਂ ਸਰੋਂ ਦੀ ਖਲ ਆ, ਉਹਦਾ ਇਸਤੇਮਾਲ ਕਰਦੇ ਆ। ਇਹਦਾ ਇਸਤੇਮਾਲ ਕਰਨ ਦੇ ਵਿੱਚ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਉਹ ਕਿਹੜੀਆਂ ਗੱਲਾਂ ਨੇ, ਉਹ ਆਪਾਂ ਵੀਡੀਓ ਵਿੱਚ ਚਰਚਾ ਕਰਾਂਗੇ, ਕਿਉਂਕਿ ਇਹ ਬਹੁਤ ਵਧੀਆ ਗਰੋਥ ਪ੍ਰਮੋਟਰ ਆ। ਇਹ ਆਪਾਂ ਨੂੰ ਚੰਗੀ ਤਰ੍ਹਾਂ ਪਤਾ, ਕਿਉਂਕਿ ਬਹੁਤ ਕਿਸਾਨ ਵੀਰਾਂ ਨੇ ਇਹਦਾ ਪ੍ਰੈਕਟੀਕਲ ਕਰਕੇ ਦੇਖਿਆ, ਕਿਸੇ ਨੇ ਇੱਕ ਕਿੱਲੇ ਤੇ, ਕਿਸੇ ਨੇ ਦੋ ਕਿੱਲੇ ਤੇ, ਕਿਸੇ ਨੇ ਸਾਰੀ ਜ਼ਮੀਨ ਦੇ ਉੱਤੇ। ਇਸ ਕਰਕੇ ਜਿਹੜਾ ਝੋਨੇ ਵਿੱਚ ਵਧੀਆ ਰਿਜ਼ਲਟ ਲੈਣ ਦੇ ਲਈ ਕਿਵੇਂ ਪਾਉਣਾ, ਕਿੰਨਾ ਪਾਉਣਾ ਤੇ ਕਿਸ ਤਰੀਕੇ ਪਾਉਣਾ ਤੇ ਕਿੰਨੇ ਦਿਨਾਂ ਤੱਕ ਪਾਉਣਾ, ਉਹ ਆਪਾਂ ਵੀਡੀਓ ਵਿੱਚ ਚਰਚਾ ਕਰਦੇ ਹਾਂ। ਦੇਖੋ ਕਿਸਾਨ ਵੀਰੋ, ਝੋਨੇ ਦੇ ਗਰੋਥ ਪ੍ਰਮੋਟਰ ਵਜੋਂ ਜਾਣਿਆ ਜਾਂਦਾ ਸਰੋਂ ਦਾ ਤੇਲ, ਸਰੋਂ ਦੀ ਖਲ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇਹ ਬਹੁਤ ਵਧੀਆ ਗਰੋਥ ਪ੍ਰਮੋਟਰ ਆ। ਮੈਂ ਖੁਦ ਇਹਨੂੰ ਕਾਫੀ ਸਾਲਾਂ ਤੋਂ ਵਰਤਦਾ ਆ ਰਿਹਾ। ਇਹਦੇ ਰਿਜ਼ਲਟ ਨੇ ਜਿਹੜੇ ਉਹ ਆਪਾਂ ਨੂੰ ਅਠਤਾਲੀ ਤੋਂ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਮਿਲ ਜਾਂਦੇ ਆ। ਪਰ ਇੱਕ ਖਾਸ ਗੱਲਾਂ ਦਾ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ, ਪਾਉਣ ਦਾ ਤਰੀਕਾ। ਜਿਵੇਂ ਹੁਣ ਜਿਹੜਾ ਆਪਾਂ ਸਰੋਂ ਦਾ ਤੇਲ ਪਾਉਣਾ, ਉਹ ਕਦੇ ਵੀ ਮਾਰਕੀਟ ਦੇ ਵਿੱਚੋਂ ਲਿਆ ਕੇ ਕਿਸੇ ਕੰਪਨੀ ਦਾ, ਕਿਸੇ ਲੇਬਲ ਦਾ ਨਾ ਪਾਓ, ਜੇਕਰ ਤੁਸੀਂ ਨੇ ਸੌ ਦਾ ਸੌ ਪਰਸੈਂਟ ਰਿਜ਼ਲਟ ਲੈਣਾ। ਆਪਣੇ ਘਰ ਵਿੱਚ, ਕਿਉਂਕਿ ਆਪਾਂ ਕਿਸਾਨ ਵੀਰਾਂ ਸਰੋਂ ਲਗਭਗ ਸਾਰੇ ਬੀਜਦੇ ਹਾਂ, ਆਪਣੇ ਘਰ ਦੇ ਵਿੱਚੋਂ ਸਰੋਂ ਦਾ ਤੇਲ ਲਓ। ਸਰੋਂ ਦਾ ਤੇਲ ਲੈ ਕੇ, ਘਰ ਦਾ ਕੱਢਿਆ ਲੈ ਕੇ ਜਾਂ ਕਿਸੇ ਦੋਸਤ ਮਿੱਤਰ ਤੋਂ ਲੈ ਕੇ ਉਸ ਨੂੰ ਖੇਤ ਵਿੱਚ ਪਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਿਹੜਾ ਮਾਰਕੀਟ ਦੇ ਵਿੱਚੋਂ ਸਰੋਂ ਦਾ ਤੇਲ ਮਿਲਦਾ, ਉਹਦੇ ਵਿੱਚ ਪਾਮ ਆਇਲ ਕਾਫੀ ਮਾਤਰਾ ਦੇ ਵਿੱਚ ਮਿਲਾਇਆ ਹੁੰਦਾ ਅਤੇ ਉਹਦਾ ਨੁਕਸਾਨ ਕੁਝ ਨਹੀਂ ਖੇਤ ਦੇ ਵਿੱਚ। ਜਿਵੇਂ ਹੁਣ ਸੌ ਪਰਸੈਂਟ ਰਿਜ਼ਲਟ ਮਿਲਣਾ, ਉਹਦਾ ਸੱਠ ਮਿਲਦਾ ਜਾਂ ਸੱਤਰ ਪਰਸੈਂਟ ਮਿਲਦਾ। ਇਸ ਕਰਕੇ ਇਹ ਜਿਹੜੀ ਰਾਏ ਆ, ਇਹ ਮੈਂ ਖੁਦ ਆਪ ਇਹ ਚੀਜ਼ ਵਰਤਦਾ, ਆਪਦੇ ਘਰ ਦਾ ਕੱਢਿਆ ਤੇਲ ਵਰਤਦੇ ਹਾਂ ਅਤੇ ਉਹੀ ਆਪਾਂ ਖੇਤ ਦੇ ਵਿੱਚ ਪਾਉਂਦੇ ਹਾਂ। ਹੁਣ ਇਹ ਜਿਹੜਾ ਗਾ, ਇਹ ਬੈਸਟ ਟੌਨਿਕ ਆ ਸਰੋਂ ਦਾ ਤੇਲ ਆ ਜਿਹੜਾ, ਕਿਉਂਕਿ ਇਹਦੀ ਜਿਹੜੀ ਹਰ ਸਾਲ ਖੇਤ ਦੇ ਵਿੱਚ ਜੇ ਅਸੀਂ ਪਾਉਂਦੇ ਹਾਂ, ਉਹਦੇ ਪਾਉਣ ਦੇ ਨਾਲ ਜਿਹੜੇ ਆਪਣੇ ਮਿੱਤਰ ਕੀੜੇ ਆ ਜਾਂ ਫਿਰ ਜਿਹੜੇ ਆਪਣੀ ਫਸਲ ਦੇ ਲਈ ਜਿਹੜੇ ਤੱਤ ਦੀ ਮਾੜੀ ਮੋਟੀ ਕਮੀ ਹੁੰਦੀ ਆ, ਉਹਨੂੰ ਇਹ ਪੂਰਾ ਕਰ ਦਿੰਦਾ। ਕਈ ਵਾਰ ਜਿਵੇਂ ਪੱਤਾ ਪੀਲਾ ਹੋ ਗਿਆ, ਹੁਣ ਕਈ ਕਿਸਾਨ ਵੀਰ ਕਹਿੰਦੇ ਆ ਜਿਵੇਂ ਇੱਕ ਸੌ ਦਸ ਆ, ਸੁਪਰੀਮ ਇੱਕ ਸੌ ਦਸ, ਉਹਨੂੰ ਥੋੜ੍ਹੀ ਸਮੱਸਿਆ, ਹਲਕੀ ਜਿਹੀ ਲਾਈਟ ਰਹਿੰਦੀ ਆ ਅਤੇ ਹਲਕਾ ਹਲਕਾ ਪੱਤਾ ਪੀਲਾ ਰਹਿੰਦਾ ਉਹਦਾ। ਪੌਦ ਦੇ ਵਿੱਚ ਵੀ ਸਮੱਸਿਆ ਆਉਂਦੀ ਹੈ ਅਤੇ ਹੁਣ ਵੀ ਆਉਂਦੀ ਹੈ। ਉਹਦੇ ਵਿੱਚ ਜੇ ਤੁਸੀਂ ਇਹ ਪਾਓਗੇ, ਤੁਹਾਨੂੰ ਉਹਦਾ ਰਿਜ਼ਲਟ ਆਪਣੇ ਆਪ ਮਿਲ ਜੂ। ਦੋ ਤਿੰਨ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੀ ਸੁਪਰੀਮ ਇੱਕ ਸੌ ਦਸ ਆ, ਭਾਵੇਂ ਕੋਈ ਵੀ ਵੈਰਾਈਟੀ ਆ, ਉਹਦੇ ਵਿੱਚ ਤੁਸੀਂ ਇਹਦੇ ਜਿਹੜੇ ਨਤੀਜੇ ਨੇ ਉਹ ਬਾ ਕਮਾਲ ਹੀ ਦੇਖੋਗੇ, ਭਾਵੇਂ ਬਾਸਮਤੀ ਆ, ਭਾਵੇਂ ਪਛੇਤੀ ਲੱਗੀ ਆ, ਭਾਵੇਂ ਜਿਹੜੀ ਮਰਜ਼ੀ ਆ, ਉਹ ਜਦੋਂ ਤੁਸੀਂ ਪਾਓਗੇ ਤੁਹਾਨੂੰ ਰਿਜ਼ਲਟ ਆਪਣੇ ਆਪ ਮਿਲ ਜਾਣਗੇ। ਇਹ ਸੌ ਪਰਸੈਂਟ ਯਕੀਨ ਕਰ ਲਿਓ। ਜੇ ਤੁਹਾਨੂੰ ਸਾਰੀ 'ਤੇ ਨਹੀਂ ਕਰਨਾ ਤਾਂ ਤੁਸੀਂ ਇੱਕ ਕਿਆਰੇ 'ਤੇ ਪ੍ਰੈਕਟੀਕਲ ਕਰਕੇ ਦੇਖੋ, ਤੁਹਾਨੂੰ ਰਿਜ਼ਲਟ ਆਪਣੇ ਆਪ ਪਤਾ ਲੱਗ ਜੂ ਵੀ ਸਰੋਂ ਦੇ ਤੇਲ ਪਾਉਣ ਦਾ, ਔਰਗੈਨਿਕ ਸਰੋਂ ਦਾ ਤੇਲ ਆਪਣੇ ਘਰ ਵਿੱਚ ਪਾਏ ਦਾ ਜਾਂ ਆਪਣੇ ਹੱਥੀਂ ਕੱਢੇ ਦਾ ਕਿੰਨਾ ਜ਼ਿਆਦਾ ਫਾਇਦਾ ਹੁੰਦਾ। ਜੇਕਰ ਆਪਾਂ ਗੱਲ ਕਰੀਏ ਦੋਸਤੋ, ਇਹ ਗਰੋਥ ਕਰਦਾ, ਇਹ 'ਚ ਕੋਈ ਦੋ ਰਾਏ ਨਹੀਂ, ਬਹੁਤ ਸੋਹਣੀ ਗਰੋਥ ਕਰਾਉਂਦਾ, ਬੂਝਾ ਬਹੁਤ ਸੋਹਣਾ ਬਣਾ ਦਿੰਦਾ ਅਤੇ ਵੈਰਾਈਟੀ ਜਿਹੜੀ ਮਰਜ਼ੀ ਹੋਵੇ, ਇਹਦਾ ਅਸਰ ਪਲੱਸ ਪੁਆਇੰਟ ਹੀ ਰਿਜ਼ਲਟ ਸੌ ਪਰਸੈਂਟ ਗੁੱਡ ਰਿਜ਼ਲਟ ਮਿਲਦਾ ਇਹਦਾ। ਅਤੇ ਇਹ ਜਿਹੜਾ ਪਾਉਣਾ ਤੁਸੀਂ ਨੇ, ਇਹ ਘੱਟੋ ਘੱਟ ਤੁਸੀਂ ਡੇਢ ਡੇਢ ਕੁ ਲੀਟਰ ਤੁਸੀਂ ਇੱਕ ਕਿੱਲੇ ਵਿੱਚ ਪਾਓ, ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ ਕਿਉਂਕਿ ਤੱਤ ਬਹੁਤ ਪਾਏ ਹੋਏ ਨੇ। ਸਿਰਫ ਡੇਢ ਕਿੱਲਾ ਤੁਸੀਂ, ਡੇਢ ਲੀਟਰ ਇੱਕ ਕਿੱਲੇ ਵਿੱਚ, ਡੇਢ ਲੀਟਰ ਇੱਕ ਕਿੱਲੇ ਵਿੱਚ ਪਾਓ। ਜਿਹੜੀ ਜਿਵੇਂ ਮੰਨ ਲਓ ਪਛੇਤੀ ਆ ਕੋਈ ਵੀ ਇੱਕ ਸੌ ਛੱਬੀ ਆ ਜਾਂ ਹੋਰ ਆ, ਉਹਦੇ ਵਿੱਚ ਤੁਸੀਂ ਇੱਕ ਲੀਟਰ ਪਾ ਦਿਓ। ਜੇ ਉਹ ਸਹੀ ਗਰੋਥ ਕਰ ਰਹੀ ਹੈ ਤਾਂ ਇੱਕ ਲੀਟਰ ਪਾ ਦਿਓ। ਜੇ ਉਹ 'ਚ ਕੋਈ ਘਾਟ ਲੱਗ ਰਹੀ ਹੈ, ਪੱਤਾ ਪੀਲਾ ਲੱਗ ਰਿਹਾ, ਬੂਝਾ ਸਹੀ ਨਹੀਂ, ਫੁਟਾਰਾ ਤੁਹਾਨੂੰ ਲੱਗ ਰਿਹਾ ਸਹੀ ਨਹੀਂ ਹੋ ਰਿਹਾ, ਤਾਂ ਤੁਸੀਂ ਉਹਦੇ ਵਿੱਚ ਵੀ ਡੇਢ ਲੀਟਰ ਪਾ ਸਕਦੇ ਹੋ। ਇੱਕ ਆਪਾਂ ਇਹ ਕਹਿੰਦੇ ਹਾਂ ਵੀ ਚਲੋ ਜ਼ਿਆਦਾ ਨਾ ਹੋਵੇ, ਹਲਕੀ ਹਲਕੀ ਖੁਰਾਕ। ਜਿਵੇਂ ਹੁਣ ਰਾਤ ਨੂੰ ਜਿਵੇਂ ਆਪਾਂ ਰੋਟੀ ਖਾਂਦੇ ਹਾਂ ਤਾਂ ਉਹ ਸਿਆਣੇ ਡਾਕਟਰ ਕਹਿੰਦੇ ਵੀ ਰੋਟੀ ਉਨੀ ਕੁ, ਇੱਕ ਜਿਵੇਂ ਚਾਰ ਰੋਟੀਆਂ ਦੀ ਭੁੱਖ ਆ ਤਾਂ ਤਿੰਨ ਹੀ ਖਾਓ ਤਾਂ ਉਹ ਡਾਈਜੈਸਟ ਸਹੀ ਹੋ ਜਾਊ। ਇਸੇ ਤਰੀਕੇ ਹੁਣ ਪਾਉਂਦੇ ਦੋ ਲੀਟਰ ਵੀ ਆ, ਕਈ ਕਈ ਢਾਈ ਵੀ ਪਾ ਦਿੰਦੇ ਆ, ਪਰ ਆਪਾਂ ਉਨਾ ਕੀ ਦੱਸਦੇ ਕਿਉਂਕਿ ਤੱਤ ਤਾਂ ਸਾਰੇ ਪਏ ਹੋਏ ਨੇ। ਆਪਾਂ ਤਾਂ ਇੱਕ ਸਿਰਫ ਉਹਨੂੰ ਹਲਕੀ ਜਿਹੀ ਗਰੋਥ ਕਰਾਉਣ ਦੇ ਲਈ ਜਾਂ ਹਲਕੀ ਜਿਹੀ ਜਿਹੜੀ ਮਾੜੀ ਮੋਟੀ ਕਮੀ ਆ ਉਹ ਪੂਰੀ ਕਰਨ ਦੇ ਲਈ, ਤਾਂ ਕਰਕੇ ਆਪਾਂ ਡੇਢ ਲੀਟਰ ਫਿਕਸ ਕਰਿਆ ਹੋਇਆ, ਮੈਂ ਤਾਂ ਡੇਢ ਲੀਟਰ ਹੀ ਪਾਉਣਾ। ਸਭ ਤੋਂ ਵੱਡੀ ਗੱਲ ਆ, ਜ਼ਿਆਦਾ ਗੱਲਾਂ ਨਾ ਕਰੀਏ, ਪਾਉਣ ਦਾ ਜਿਹੜਾ ਅਸਲ ਤਰੀਕਾ ਉਹ ਕੀ ਆ। ਤੁਸੀਂ ਸੁੱਕੀ ਰੇਤ ਲਓ, ਸੁੱਕਾ ਰੇਤਾ ਲੈ ਕੇ ਅਤੇ ਉਹਦੇ ਵਿੱਚ ਮਿੱਟੀ ਲੈ ਕੇ ਅਤੇ ਉਹਦੇ ਵਿੱਚ ਤੁਸੀਂ ਨੇ ਛਾਣ ਛਾਣ ਕਰ ਲਓ ਤਾਂ ਚੰਗੀ ਗੱਲ ਆ, ਨਹੀਂ ਫਿਰ ਵੈਸੇ ਕੋਈ ਸਾਫ਼ ਸੁਥਰੀ ਲੈ ਲਓ। ਉਹਦੇ ਵਿੱਚ ਡੇਢ ਲੀਟਰ ਮਿਲਾ ਲਓ। ਡੇਢ ਲੀਟਰ ਮਿਲਾ ਕੇ ਉਹਦੇ ਵਿੱਚ ਕੋਸ਼ਿਸ਼ ਕਰੋ ਕਿ ਜੇ ਦੋ ਕੁ ਕਿੱਲੋ ਆਪਾਂ, ਕਿਉਂਕਿ ਇੱਕ ਕਿੱਲੇ ਦਾ ਤਿਆਰ ਕਰ ਰਹੇ ਹਾਂ, ਦੋ ਕੁ ਜਿਵੇਂ ਇੱਕ ਬੱਠਲ ਆਪਾਂ ਨੇ ਇਹਦਾ ਲੈ ਲਿਆ, ਰੇ ਮਿੱਟੀ ਦਾ ਲੈ ਲਿਆ ਅਤੇ ਉਹਦੇ ਵਿੱਚ ਡੇਢ ਲੀਟਰ ਮਿਲਾ ਕੇ ਅਤੇ ਦੋ ਕੁ ਕਿੱਲੋ ਤੁਸੀਂ ਯੂਰੀਆ ਪਾ ਲਓ, ਠੀਕ ਹੈ। ਇਹ ਸਭ ਤੋਂ ਜਿਹੜਾ ਮੈਂ ਵਰਤਦਾ ਉਹ ਤਰੀਕਾ ਇਹ ਆ, ਜਦੋਂ ਤੁਹਾਡੇ ਯੂਰੀਆ ਪੂਰਾ ਹੋ ਗਿਆ, ਮੰਨ ਕੇ ਚੱਲੋ ਤੀਹ ਦਿਨਾਂ ਦੇ ਵਿੱਚ ਤੁਹਾਡੇ ਯੂਰੀਆ ਖੇਤ ਦੇ ਵਿੱਚ ਪੂਰਾ ਹੋ ਗਿਆ, ਇਹਨੂੰ ਪੈਂਤੀ ਕੁ ਛੱਤੀ ਕੁ ਦਿਨਾਂ ਦੇ ਵਿੱਚ ਤੁਸੀਂ ਪਾ ਸਕਦੇ ਹੋ। ਤੀਹ ਤੋਂ ਲੈ ਕੇ ਚੌਂਤੀ, ਪੈਂਤੀ, ਛੱਤੀ ਦਿਨਾਂ ਦੇ ਵਿੱਚ ਵਿੱਚ ਤੁਸੀਂ ਪਾਓਗੇ। ਜਿਵੇਂ ਹੁਣ ਮੰਨ ਲਓ ਤੀਹ ਦਿਨਾਂ ਦੇ ਵਿੱਚ ਆਪਾਂ ਨੇ ਯੂਰੀਆ ਪੂਰੇ ਕਰਤੇ, ਉਨੱਤੀ, ਅਠਾਈ, ਉਨੱਤੀ, ਤੀਹ ਦੇ ਵਿੱਚ ਯੂਰੀਆ ਪੂਰੇ ਹੋ ਗਏ। ਉਸ ਤੋਂ ਬਾਅਦ ਚਾਰ ਪੰਜ ਦਿਨ ਰੁਕ ਕੇ ਉਹਦੇ ਵਿੱਚ ਤੁਸੀਂ ਤਿੰਨ ਕੁ ਦੋ ਤਿੰਨ ਕਿੱਲੋ ਤੁਸੀਂ ਯੂਰੀਆ ਮਿਲਾ ਲਓ ਇੱਕ ਕਿੱਲੇ ਦੇ ਲਈ ਅਤੇ ਡੇਢ ਲੀਟਰ ਸਰੋਂ ਦਾ ਤੇਲ ਦੇ ਵਿੱਚ ਰੇਤਾ ਮਿਲਾ ਕੇ ਤੁਸੀਂ ਇਹਦਾ ਜਿਹੜਾ ਹਲਕਾ ਜਿਹਾ ਜਿਹੜਾ ਖੇਤ ਆ ਉਹ ਗਿੱਲ 'ਚ ਹੋਣਾ ਚਾਹੀਦਾ, ਹਲਕੀ ਜਿਹੀ ਗਿੱਲ ਅਤੇ ਛਿੱਟਾ ਦੇ ਦਿਓ ਇਹਦਾ। ਤੁਸੀਂ ਚੰਗੀ ਤਰ੍ਹਾਂ ਮਿਲਾ ਕੇ ਇਹਦਾ ਛਿੱਟਾ ਦੇ ਦਿਓ। ਤੁਸੀਂ ਛਿੱਟਾ ਦੇ ਕੇ ਉਸ ਤੋਂ ਬਾਅਦ ਤੁਸੀਂ ਹਲਕਾ ਜਿਹਾ ਅਗਲੇ ਦਿਨ ਪਾਣੀ ਛੱਡ ਦਿਓ ਅਤੇ ਇਹਦੇ ਜਿਹੜੇ ਰਿਜ਼ਲਟ ਨੇ ਉਹ ਤੁਹਾਨੂੰ ਦੋ ਤਿੰਨ ਦਿਨਾਂ ਦੇ ਵਿੱਚ ਆਪਣੇ ਆਪ, ਤੁਸੀਂ ਭਾਵੇਂ ਫੋਟੋ ਖਿੱਚ ਲਓ ਜਾਂ ਤੁਸੀਂ ਆਪ ਦੇਖੋਗੇ ਆਪਣੀਆਂ ਅੱਖਾਂ ਦੇ ਨਾਲ ਕਿ ਜਿਹੜਾ ਰੇਤ, ਤੇਲ ਅਤੇ ਯੂਰੀਆ ਮਿਲਾ ਕੇ ਜੋ ਤੁਸੀਂ ਨੇ ਪਾਇਆ। ਯੂਰੀਆ ਜ਼ਰੂਰੀ ਨਹੀਂ, ਜੇ ਯੂਰੀਆ ਤੁਸੀਂ ਨਹੀਂ ਪਾਉਣਾ ਤਾਂ ਤੁਸੀਂ ਰੇਤ 'ਚ ਮਿਲਾ ਕੇ ਤੁਸੀਂ ਪਾ ਸਕਦੇ ਹੋ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਸ਼ਾਨਦਾਰ ਰਿਜ਼ਲਟ ਨੇ, ਕਿਉਂਕਿ ਇਹ ਜਿਹੜਾ ਫੰਗਸ ਨੂੰ ਖਤਮ ਕਰਦਾ, ਫੰਗਸ ਦੇ ਲਈ ਜਿਹੜੀ ਇਮਿਊਨਿਟੀ ਆ ਬੂਟੇ ਦੀ ਉਹਨੂੰ ਸਟਰੋਂਗ ਕਰਦਾ। ਇਹਦੇ ਵਿੱਚ ਨਾਈਟ੍ਰੋਜਨ, ਪੋਟਾਸ, ਜ਼ਿੰਕ ਹੋ ਗਿਆ, ਆਇਰਨ ਹੋ ਗਿਆ, ਫਾਸਫੋਰਸ ਵਗੈਰਾ ਸਾਰਾ ਕੁਛ ਇਹਦੇ ਵਿੱਚ ਹੁੰਦਾ ਕੁਛ ਕੁਛ ਮਾਤਰਾ ਦੇ ਵਿੱਚ, ਕਿਉਂਕਿ ਜਿਹੜੇ ਮਿੱਤਰ ਕੀੜੇ ਨੇ ਉਹਨਾਂ ਨੂੰ ਵੀ ਖੁਰਾਕ ਦੀ ਲੋੜ ਹੁੰਦੀ ਹੈ। ਉਹ ਜਦੋਂ ਡੋਜ਼ ਲੈਂਦੇ ਆ ਅਤੇ ਫਿਰ ਉਹਦੇ ਵਿੱਚ ਚੰਗਾ ਬੂਟੇ ਨੂੰ ਜਿਹੜਾ ਉਹ ਗਰੋਥ ਮਿਲਦੀ ਆ। ਕਿਉਂਕਿ ਜਿਹੜੇ ਦੋਸਤੋ ਜਿਹੜੇ ਆਪਣੇ ਤੱਤ ਹੁੰਦੇ ਨੇ ਨਾ, ਜਿਵੇਂ ਆਪਾਂ ਨੇ ਕਿਸੇ ਨੇ ਕੋਈ ਖਾਦਾਂ ਪਾਈਆਂ ਹੋਈਆਂ ਨੇ ਜਾਂ ਫਿਰ ਗਰੋਥ ਪ੍ਰਮੋਟਰ ਪਾਏ ਹੋਏ ਨੇ ਜਾਂ ਕੁਛ ਵੀ ਪਾਇਆ ਹੋਇਆ ਖੇਤ ਦੇ ਵਿੱਚ, ਸਲਫਰ ਪਾਈ ਹੋਈ ਆ, ਪੋਟਾਸ ਪਾਈ ਹੋਈ ਆ ਅਤੇ ਯੂਰੀਆ ਪੂਰੇ ਪਾਏ ਹੋਏ ਨੇ, ਉਹ ਖੇਤ ਦੇ ਵਿੱਚ ਹੀ ਹੁੰਦੇ ਨੇ। ਹੁਣ ਦੇਖੋ ਕੰਪਨੀਆਂ ਕੀ ਕਰਦੀਆਂ ਨੇ, ਕੰਪਨੀਆਂ ਨੂੰ ਤਾਂ ਫਾਇਦਾ ਮਿਲ ਗਿਆ, ਫਾਇਦਾ ਮਿਲਿਆ। ਹੁਣ ਕੁਛ ਪਾਣੀ ਦੀ ਕਮੀ ਸੀਗੀ, ਚਲੋ ਹੁਣ ਤਾਂ ਬਰਸਾਤਾਂ ਸ਼ੁਰੂ ਹੋ ਗਈਆਂ, ਕਈ ਇਲਾਕਿਆਂ ਦੇ ਵਿੱਚ ਪੰਜਾਬ ਵਿੱਚ ਬਰਸਾਤਾਂ ਪੈ ਚੁੱਕੀਆਂ ਨੇ, ਸ਼ੁਰੂ ਹੋ ਗਈਆਂ ਨੇ, ਪਰ ਕਈ ਇਲਾਕਿਆਂ ਦੇ ਵਿੱਚ ਔੜ ਖੜਕੀ ਮਾੜੀ ਮੋਟੀ ਅਤੇ ਉਹਦੇ ਵਿੱਚ ਪੱਤੇ ਮਾੜੇ ਮੋਟੇ ਪੀਲੇ ਹੋਏ, ਅਤੇ ਜਿਹੜੇ ਅਸੀਂ ਨੇ ਜ਼ਿੰਕ ਪਾਏ ਹੋਏ ਸੀ, ਅਸੀਂ ਨੇ ਸਲਫਰ ਪਾਏ ਹੋਏ ਸੀ, ਪੋਟਾਸ ਪਾਏ ਸੀ, ਉਹ ਖੇਤ ਦੇ ਵਿੱਚ ਹੀ ਨੇ ਤੁਹਾਡੇ, ਯੂਰੀਆ ਖੇਤ ਦੇ ਵਿੱਚ ਆ। ਉਹ ਕੀ ਆ, ਉਹ ਬੂਟਾ ਇੱਕ ਥੋੜ੍ਹਾ ਜਿਹਾ ਬਿਜ਼ੀ ਹੋ ਗਿਆ ਆਪਦੇ ਆਪ ਨੂੰ ਔੜ ਦੇ ਵਿੱਚ, ਉਹਨੇ ਆਪਦੇ ਜਿਹੜਾ ਧਿਆਨ ਆ ਬੂਟੇ ਨੇ ਚੇਂਜ ਕਰ ਲਿਆ, ਔੜ ਦੇ ਵਿੱਚ ਆਪਦੇ ਆਪ ਨੂੰ ਉਹ ਸੁਰੱਖਿਅਤ ਰੱਖ ਰਿਹਾ ਸੀ ਵੀ ਮੈਂ ਕੁਛ ਦਿਨ ਟਪਾਵਾਂ ਹੋਰ, ਉਹਦਾ ਧਿਆਨ ਖੁਰਾਕ ਲੈਣ ਵੱਲ ਘੱਟ ਗਿਆ। ਜਿਹੜੀ ਖੁਰਾਕ ਆ ਉਹ ਤੁਹਾਡੇ ਖੇਤ ਦੇ ਵਿੱਚ ਹੀ ਪਈ ਆ, ਖੇਤ ਦੇ ਵਿੱਚ ਪਈ ਆ। ਜਦੋਂ ਤੁਸੀਂ ਹੁਣ ਬਰਸਾਤਾਂ ਪੈਣਗੀਆਂ, ਦੇਖਿਓ ਇੱਕਦਮ ਜਿਹੜੀ ਗਰੋਥ ਆ ਉਹ ਬੂਝਿਆਂ ਨੇ ਕਰਨੀ ਆ, ਬੜੀ ਸੋਹਣੀ ਬੂਝੇ ਹੋਣਗੇ, ਬੜਾ ਸੋਹਣਾ ਫੁਟਾਰਾ ਹੋਊਗਾ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਇਹਦਾ ਕੋਈ ਨੁਕਸਾਨ ਨਹੀਂ। ਜਿਹੜਾ ਸਰੋਂ ਦਾ ਤੇਲ ਆ, ਇਹ ਜਿਹੜਾ ਆਪਾਂ ਦੱਸਦੇ ਹਾਂ, ਇਹਦਾ ਜ਼ੀਰੋ ਪਰਸੈਂਟ ਨੁਕਸਾਨ ਆ, ਸਗੋਂ ਫਾਇਦਾ ਕਰਦਾ ਇਹ। ਹੁਣ ਜਿਵੇਂ ਮੰਨ ਲਓ ਆਹ ਪੂਰਾ ਸਹੀ ਟਾਈਮ ਆ ਸਰੋਂ ਦੇ ਤੇਲ ਨੂੰ ਪਾਉਣ ਦਾ, ਕਿਉਂਕਿ ਜਿਹੜਾ ਆਪਣੇ ਔੜ ਖੜਕੀ ਸੀ ਮਾੜੀ ਮੋਟੀ ਤੱਤਾਂ ਨੂੰ, ਇਹ ਜਿਵੇਂ ਹੁਣ ਉਹ ਹਫ਼ਤਾ ਲਊਗਾ ਤਾਂ ਇਹਨੇ ਪੰਜ ਚਾਰ ਪੰਜ ਦਿਨਾਂ ਦੇ ਵਿੱਚ ਹੀ ਉਹਨੂੰ ਜ਼ੋਰ ਪਾ ਕੇ ਬੂਟੇ ਨੂੰ ਕਾਇਮ ਕਰ ਦੇਣਾ। ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਵੀ ਜਿਹੜੇ ਹੁਣ ਦਿਨ ਚੱਲਦੇ ਆ, ਇਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਸਰੋਂ ਦਾ ਜੇ ਨਹੀਂ ਪਾਇਆ ਤਾਂ ਸਰੋਂ ਦਾ ਜੇ ਸਾਰੇ 'ਚ ਨਹੀਂ ਪਾਉਣਾ ਤਾਂ ਤੁਸੀਂ ਇੱਕ ਕਿੱਲੇ 'ਚ ਐਕਸਪੈਰੀਮੈਂਟ ਕਰਕੇ ਦੇਖ ਲਓ, ਤੁਹਾਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਗੇ। ਚਾਹੇ ਪੱਤਾ ਪੀਲਾ ਹੋਵੇ, ਫੁਟਾਰ ਨਹੀਂ ਕਰਦਾ, ਕਿਉਂਕਿ ਇਹਦੇ ਵਿੱਚ ਦੇਖੋ ਤੁਸੀਂ ਮਲਟੀਪਲ ਤਾਂ ਆ ਗਏ ਸਾਰਾ ਕੁਛ, ਨਾਈਟ੍ਰੋਜਨ ਆ ਗਿਆ, ਨਾਈਟ੍ਰੋਜਨ ਆਪਾਂ ਯੂਰੀਆ ਤੋਂ ਲੈਂਦੇ ਹਾਂ, ਪੋਟਾਸ ਆ ਗਿਆ, ਫੋਸਫੋਰਸ ਆ ਗਿਆ, ਜ਼ਿੰਕ ਆ ਗਿਆ, ਆਇਰਨ ਆ ਗਿਆ, ਸਾਰਾ ਕੁਛ ਤਾਂ ਆ ਗਿਆ। ਇਸ ਕਰਕੇ ਤੁਸੀਂ ਇਹਨੂੰ ਪਾ ਦਿਓ, ਰੇਤੇ 'ਚ ਰਲਾ ਕੇ ਪਾ ਦਿਓ। ਜੇ ਯੂਰੀਆ ਨਹੀਂ ਪਾਉਣਾ ਤਾਂ ਇਕੱਲੇ ਰੇਤੇ 'ਚ ਰਲਾ ਕੇ ਪਾ ਦਿਓ। ਜੇ ਦੋ ਕੁ ਕਿਲੋ ਯੂਰੀਆ ਪਾ ਦੋਗੇ ਤਾਂ ਫਿਰ ਸੋਨੇ 'ਤੇ ਸੁਹਾਗੇ ਵਾਲੀ ਗੱਲ ਆ। ਬੜੇ ਸੋਹਣੇ ਰਿਜ਼ਲਟ ਨੇ। ਤੁਸੀਂ ਖੇਤ ਦੇ ਵਿੱਚ ਇਹਨੂੰ ਵਰਤੋ, ਖੇਤ ਦੇ ਵਿੱਚ ਰੇਤੇ 'ਚ ਮਿੱਟੀ 'ਚ ਰਲਾ ਕੇ ਪਾ ਦਿਓ ਸਾਰੇ ਖੇਤ ਦੇ ਵਿੱਚ। ਇਹਦਾ ਇੱਕ ਕਿੱਲੇ 'ਚ ਐਕਸਪੈਰੀਮੈਂਟ ਕਰਕੇ ਦੇਖੋ, ਨਹੀਂ ਸਾਰੇ 'ਚ ਪਾ ਦੋਗੇ ਤਾਂ ਬਹੁਤ ਵਧੀਆ ਰਿਜ਼ਲਟ ਨੇ, ਹਰੀ ਭਰੀ ਵੀ ਹੋਊਗੀ, ਤੁਹਾਨੂੰ ਨਜ਼ਾਰਾ ਆ ਜਾਊ ਪਾ ਕੇ, ਮੈਂ ਇਹ ਕਹਿਣਾ ਚਾਹੂੰਗਾ। ਇਸ ਕਰਕੇ ਜੇਕਰ ਸਾਡੀ ਇਹ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ 'ਤੇ ਕਲਿੱਕ ਕਰੋ ਅਤੇ ਬੈਲ ਆਈਕਨ 'ਤੇ ਵੀ ਕਲਿੱਕ ਕਰੋ ਅਤੇ ਚੈਨਲ ਨੂੰ ਅੱਗੇ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।